ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ। ਅੱਜ ਤੁਹਾਡੇ ਲਈ ਆਪਾਂ amritsar ਸ਼ਾਹੀ ਡਬਲ ਪੇਚਾਂ ਵਾਲੀ, 1 ਤੋਂ 2 ਪੇਚਾਂ ਵਾਲੀ ਪੱਗ ਦੀ ਵੀਡੀਓ ਲੈ ਕੇ ਆਏ ਹਾਂ, ਜਿਸ ਦੀ ਲੈਂਥ 7.25 ਮੀਟਰ ਹੈ, ਕੱਪੜਾ ਫੁੱਲ ਵੈਲ। ਜਿਹੜਾ ਆਪਾਂ ਨੇ ਪਹਿਲਾ ਲੜ ਲਗਾਉਣਾ, ਪਹਿਲਾ ਲੜ ਜਿਹੜਾ ਆਪਾਂ 50 ਦੇ ਪਿੱਛੇ ਜਿਹੜੀ ਗੱਠ ਮਾਰੀ ਤੇ ਉਸ ਦੇ ਉੱਪਰੋਂ ਲਿਆ ਕੇ ਅਤੇ ਸਿਰ ਦੇ ਸੈਂਟਰ 'ਚੋਂ ਲਿਆ ਕੇ ਲੜ ਨੂੰ ਹਾਫ ਵਿੱਚੋਂ ਫੋਲਡ ਕਰਕੇ ਆਪਾਂ ਨੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਸੈੱਟ ਕਰਕੇ ਲਗਾਉਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਜੇ ਤੁਸੀਂ ਹਾਲੇ ਤੱਕ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel subscribe ਕਰੋ ਅਤੇ Facebook page ਨੂੰ ਫੋਲੋ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ, ਜਿਸ ਨਾਲ ਸਾਡੀਆਂ ਹੋਰ ਨਵੀਆਂ ਵੀਡੀਓ ਦੀ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਜਿਹੜੀਆਂ ਅਸੀਂ ਵੀਡੀਓ ਵਿੱਚ ਗੱਲਾਂ ਕਹਿ ਰਹੇ ਹਾਂ ਉਹ ਤੁਹਾਡੇ ਸਮਝ ਆ ਸਕਣ। ਜਿਹੜਾ ਅਗਲਾ ਲੜ ਲਗਾਉਣਾ, ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰ ਲੈਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਤੇ ਬੰਦ ਪਾਸਾ ਉੱਤੇ। ਲੜ ਨੂੰ ਇੱਕ ਵਾਰ ਆਪਣੇ ਨੋਕਾਂ ਨੂੰ ਫੋਲਡ ਕਰਕੇ ਉਸ ਦਾ ਜਿਹੜਾ ਥੱਲੇ ਨੂੰ ਕਰਕੇ ਉਸ ਦੇ ਹਾਫ ਵਿੱਚੋਂ ਜਿਹੜਾ ਦੂਸਰਾ ਲੜ ਬਣਾ ਕੇ ਜਿਹੜਾ ਬਾਕੀ ਥੱਲੇ ਬਚਦਾ ਪਾਸਾ ਹੋਊਗਾ ਉਹਦਾ ਦੂਜਾ ਲੜ ਬਣਾ ਕੇ ਆਪਣੇ ਨੋਕ ਨੂੰ ਸੈੱਟ ਕਰਕੇ ਲੜ ਨੂੰ ਲਗਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਲੜਾਂ ਨੂੰ ਸੈੱਟ ਕਰਨ ਤੋਂ ਬਾਅਦ ਆਪਾਂ ਨੇ ਬਾਜ ਦੀ ਮਦਦ ਨਾਲ ਉਹਨਾਂ ਦੀ ਸੈਟਿੰਗ ਕਰ ਲੈਣੀ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਚੰਗੀ ਤਰ੍ਹਾਂ ਲੜਾਂ ਨੂੰ ਨੋਕਾਂ ਨੂੰ ਬਰਾਬਰ ਰੱਖ ਕੇ ਆਪਣੇ ਬੈਕ 'ਤੇ ਜਾ ਕੇ ਉਹਨਾਂ ਦੀ ਬਾਜ ਦੀ ਮਦਦ ਨਾਲ ਸਾਫ਼ ਕਰਕੇ ਚੌੜਾਈ ਵਧਾ ਕੇ ਚੰਗੀ ਤਰ੍ਹਾਂ ਫਾਸਲਾ ਸੈੱਟ ਕਰਕੇ ਮੋਟਾਈ ਇੱਕੋ ਜਿਹੀ ਰੱਖ ਕੇ ਆਪਾਂ ਨੇ ਪੇਚਾਂ ਨੂੰ ਲਗਾ ਕੇ ਸੈੱਟ ਕਰਕੇ ਲਗਾ ਕੇ ਲਗਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਲੜਾਂ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਆਪਣੇ ਲਗਾਉਣਾ ਹੈ। ਜਿਹੜਾ ਅਗਲਾ ਲੜ ਲਗਾਉਣਾ, ਅਗਲਾ ਲੜ ਫੇਰ ਉਸੇ ਤਰ੍ਹਾਂ ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਤੇ ਬੰਦ ਪਾਸਾ ਉੱਤੇ। ਚੰਗੀ ਤਰ੍ਹਾਂ ਪੱਗ ਨੂੰ ਸੈੱਟ ਕਰਕੇ ਆਪਾਂ ਨੇ ਉਹਦਾ ਜਿਹੜਾ ਥੱਲੜਾ ਪਾਸਾ ਉਹਨੂੰ ਇੱਕ ਵਾਰ ਫੋਲਡ ਕਰਕੇ ਉਹਦਾ ਇੱਕ ਪੇਚ ਬਣਾ ਲੈਣਾ। ਇੱਕ ਵਾਰ ਫੋਲਡ ਕਰਕੇ ਨੋਕ ਨੂੰ ਜਿਹੜਾ ਆਪਾਂ ਨੇ ਦੂਸਰਾ ਪੇਚ ਬਣਾਉਣਾ ਉਹਨੂੰ ਇੱਕ ਵਾਰ ਹਾਫ ਤੋਂ ਫੋਲਡ ਕਰਕੇ ਉੱਪਰੋਂ ਬੈਕ ਤੱਕ ਪੂਰਾ ਸੈੱਟ ਕਰਕੇ ਇੱਕ ਵਾਰ, ਜਿਵੇਂ ਕਿ ਆਪਾਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਇੱਕ ਵਾਰ ਫੋਲਡ ਕਰਕੇ ਆਪਾਂ ਉਹਨਾਂ 'ਤੇ ਇੱਕ ਪੇਚ ਬਣਾ ਲਿਆ। ਜਿਹੜਾ ਦੂਸਰਾ ਪੇਚ ਬਣਾਉਣਾ, ਹਾਫ ਤੋਂ ਲੜ ਨੂੰ ਫੋਲਡ ਕਰਕੇ ਆਪਾਂ ਨੇ ਜਿਹੜਾ ਦੂਸਰਾ ਪੇਚ ਬਣਾ ਲੈਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਇਸੇ ਤਰ੍ਹਾਂ ਆਪਾਂ ਦੋ ਪੇਚ ਬਣਾ ਕੇ ਨੋਕ ਨੂੰ ਚੰਗੀ ਤਰ੍ਹਾਂ ਉਹਨਾਂ ਦੀ ਚੌੜਾਈ ਸੈੱਟ ਕਰਕੇ ਆਪਾਂ ਨੇ ਲਗਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਨੋਕ ਨੂੰ ਜਿਹੜੇ ਪੇਚ ਹੋਣਗੇ ਉਹਨਾਂ ਨੂੰ ਆਪਾਂ ਬਰਾਬਰ ਰੱਖਣਾ ਹੈ।
ਉਸ ਤੋਂ ਬਾਅਦ ਉਹਨਾਂ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਉੱਤੇ ਨੂੰ ਖੋਲ੍ਹ ਕੇ ਆਪਾਂ ਨੇ ਜਿੱਥੇ ਆਪਾਂ ਸ਼ੇਪ ਸੈੱਟ ਕਰਨ ਲਈ ਜਿਹੜਾ ਪੱਗ ਦਾ ਬਾਕੀ ਕੱਪੜਾ ਹੋਊਗਾ ਉਹਨੂੰ ਉੱਪਰ ਨੂੰ ਖਿੱਚ ਕੇ ਜਿਹੜੇ ਪੇਚ ਹੋਣਗੇ ਉਹਨਾਂ ਦੀ ਮੋਟਾਈ ਸੈੱਟ ਕਰਕੇ ਇੱਕੋ ਜਿਹੀ ਕਰਕੇ ਆਪਾਂ ਨੇ ਲੜਾਂ ਨੂੰ ਚੰਗੀ ਤਰ੍ਹਾਂ ਬੈਕ ਤੱਕ ਪੂਰਾ ਸਾਫ਼ ਕਰਕੇ ਆਪਾਂ ਨੇ ਲਗਾਉਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਜੇ ਤੁਸੀਂ ਸਾਡੇ YouTube channel 'ਤੇ ਨਵੇਂ ਹੋ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page 'ਤੇ ਨਵੇਂ ਹੋ ਤੇ Facebook page ਨੂੰ ਫੋਲੋ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਨਾ ਵੀ ਜਿਸ ਨਾਲ ਕੀ ਹੋਵੇਗਾ, ਸਾਡੀਆਂ ਜਿਹੜੀਆਂ ਹੋਰ ਨਵੀਆਂ ਵੀਡੀਓ ਆਉਣਗੀਆਂ ਉਹਨਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੂ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਵੀ ਜਿਹੜੀਆਂ ਅਸੀਂ ਵੀਡੀਓ ਵਿੱਚ ਗੱਲਾਂ ਦੱਸਦੇ ਹਾਂ ਉਹ ਤੁਹਾਡੇ ਸਮਝ ਆ ਸਕਣ। ਕਈ ਵੀਰ ਕਰਦੇ ਨੇ ਵੀਡੀਓ ਨੂੰ ਹਾਫ ਵਿੱਚ ਹੀ ਛੱਡ ਦਿੰਦੇ ਨੇ, ਉਹਨਾਂ ਦੇ ਕਈ ਗੱਲਾਂ ਸਮਝ ਨਹੀਂ ਆਉਂਦੀਆਂ, ਕਈ ਕਿੱਥੋਂ ਜਿਹੜੀਆਂ ਟਿਪਸ ਹੁੰਦੀਆਂ ਨੇ ਉਹ ਅਸੀਂ ਦਿੰਦੇ ਹਾਂ, ਉਹ ਤੁਹਾਡੇ ਸਮਝ ਨਹੀਂ ਆਉਂਦੀਆਂ। ਜਿਹੜਾ ਆਪਾਂ ਨੇ ਅਗਲਾ ਲੜ ਲਗਾਉਣਾ, ਅਗਲਾ ਲੜ ਫਿਰ ਇਸੇ ਤਰ੍ਹਾਂ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਆਪਾਂ ਨੇ ਬੈਕ ਤੋਂ ਪਿੰਚ ਕਰਕੇ ਉੱਤੋਂ ਪੂਰਾ ਸਾਫ਼ ਕਰਕੇ ਫਰੰਟ ਤੱਕ ਆਪਾਂ ਨੇ ਲੜ ਨੂੰ ਸੈੱਟ ਕਰਕੇ ਲਗਾਉਣਾ ਹੈ। ਇੱਕ ਵਾਰ ਫੋਲਡ ਕਰਕੇ ਉਹਦਾ ਇੱਕ ਲੜ ਬਣਾ ਲੈਣਾ ਹੈ ਅਤੇ ਜਿਹੜਾ ਆਪਾਂ ਨੇ ਦੂਜਾ ਲੜ ਬਣਾਉਣਾ ਉਸ ਨੂੰ ਜਿਹੜਾ ਉਸ ਦੇ ਹਾਫ ਵਿੱਚੋਂ ਆਪਾਂ ਨੇ ਉਸ ਦੇ ਥੋੜ੍ਹੇ ਜਿਹੇ ਉੱਤੋਂ ਆਪਾਂ ਨੇ ਜਿਹੜਾ ਉਹਦਾ ਦੂਜਾ ਲੜ ਬਣਾ ਕੇ ਬਣਾ ਲੈਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਜਿਨ੍ਹਾਂ ਵੀਰਾਂ ਨੂੰ ਇਹ ਪੱਗ ਬੰਨ੍ਹਣ 'ਚ ਪ੍ਰੋਬਲਮ ਆਉਂਦੀ ਹੈ ਉਹਨਾਂ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਲੜਾਂ ਨੂੰ ਚੰਗੀ ਤਰ੍ਹਾਂ ਨੋਕ ਨੂੰ ਆਪਾਂ ਨੇ ਸੈੱਟ ਕਰਕੇ ਲਗਾਉਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਉਸ ਤੋਂ ਬਾਅਦ ਆਪਾਂ ਨੇ ਬਾਜ ਦੀ ਮਦਦ ਨਾਲ ਜਿਹੜੇ ਪੇਚ ਹੋਣਗੇ ਉਹਨਾਂ ਦੀ ਸਫਾਈ ਕਰ ਲੈਣੀ ਹੈ, ਉਹਨਾਂ ਦਾ ਮੋਟਾਈ ਚੌੜਾਈ ਸੈੱਟ ਕਰ ਲੈਣੀ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਰੋ ਵੀ ਤੁਹਾਨੂੰ ਇਹ ਪੱਗ ਵੀਡੀਓ ਕਿਵੇਂ ਲੱਗਦੀ ਆ ਅਤੇ ਹੋਰ ਕਿਸੇ ਪੱਗ ਦੀ ਤੁਸੀਂ ਵੀਡੀਓ ਟਾਈਪ ਦੀ ਪੱਗ ਦੀ ਵੀਡੀਓ ਚਾਹੁੰਦੇ ਹੋ ਤੁਸੀਂ, ਉਹ ਵੀ ਸਾਨੂੰ ਜ਼ਰੂਰ ਦੱਸਿਓ। ਚੰਗੀ ਤਰ੍ਹਾਂ ਆਪਾਂ ਨੇ ਪੇਚਾਂ ਨੂੰ ਸੈੱਟ ਕਰਕੇ ਉਹਨਾਂ ਦਾ ਫਾਸਲਾ ਸੈੱਟ ਕਰਕੇ ਮੋਟਾਈ ਸੈੱਟ ਕਰਕੇ ਆਪਾਂ ਨੇ ਇੱਕੋ ਜਿਹੀ ਕਰਕੇ ਲਗਾਉਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਜਿਹੜੇ ਆਪਾਂ ਨੇ ਨੋਕ ਕੋਲੋਂ ਜਿਹੜੇ ਪੇਚਾਂ ਦਾ ਫਾਸਲਾ ਇੱਕੋ ਜਿਹਾ ਰੱਖਣਾ, ਨੋਕ ਕੋਲੋਂ ਆਪਾਂ ਨੇ ਪੇਚਾਂ ਦਾ ਫਾਸਲਾ ਨਹੀਂ ਵਧਾਉਣਾ ਅਤੇ ਉਸ ਤੋਂ ਬੈਕ 'ਤੇ ਜਾ ਕੇ ਆਪਣੇ ਪੇਚਾਂ ਦਾ ਫਾਸਲਾ ਵਧਾਉਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ।
ਨੋਕ ਕੋਲੋਂ ਜਿਹੜੇ ਆਪਣੇ ਪੇਚਾਂ ਦਾ ਫਾਸਲਾ ਆਪਾਂ ਨੇ ਇੱਕੋ ਜਿਹਾ ਰੱਖਣਾ ਹੈ। ਜਿਹੜਾ ਆਪਾਂ ਨੇ ਬਾਜ ਫੇਰਨਾ, ਬਾਜ ਨੂੰ ਚੰਗੀ ਤਰ੍ਹਾਂ ਫਰੰਟ ਤੋਂ ਲੈ ਕੇ ਬੈਕ ਤੱਕ ਫੇਰਨਾ ਹੈ। ਜਿਹੜਾ ਅਗਲਾ ਲੜ ਲਗਾਉਣਾ, ਫਿਰ ਉਸ ਤਰ੍ਹਾਂ ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਆਪਾਂ ਨੇ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਆਪਾਂ ਨੇ ਫੋਲਡ ਕਰਨਾ ਹੈ, ਜਿਸ ਨਾਲ ਕੀ ਹੋਵੇਗਾ, ਜਿਹੜਾ ਆਪਣਾ ਬੈਕ ਤੋਂ ਲੜ ਹੋਵੇਗਾ ਉਹ ਸੈੱਟ ਆਵੇਗਾ ਅਤੇ ਢਿੱਲਾ ਨਹੀਂ ਹੋਵੇਗਾ। ਉੱਤੋਂ ਚੰਗੀ ਤਰ੍ਹਾਂ ਆਪਾਂ ਨੇ ਬੈਕ ਤੱਕ ਪੂਰਾ ਸਾਫ਼ ਕਰਕੇ ਲੜ ਨੂੰ ਪੂਰਾ ਕੰਨ ਤੋਂ ਥੱਲੇ ਤੱਕ ਖੋਲ੍ਹ ਲੈਣਾ ਹੈ। ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ, ਇੱਕ ਲੜ ਜਿਹੜਾ ਆਪਾਂ ਨੇ ਇੱਕ ਵਾਰ ਚੰਗੀ ਤਰ੍ਹਾਂ ਫੋਲਡ ਕਰਕੇ ਜਿਹੜਾ ਇੱਕ ਲੜ ਬਣਾਉਣਾ ਹੈ, ਜਿਹੜਾ ਦੂਜਾ ਲੜ ਬਣਾਉਣਾ ਉਸਦੇ ਹਾਫ ਵਿੱਚੋਂ ਆਪਾਂ ਨੇ ਜਿਹੜਾ ਦੂਸਰਾ ਲੜ ਬਣਾ ਲੈਣਾ ਹੈ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਹਾਫ ਵਿੱਚ ਬਣਾਉਣ ਤੋਂ ਬਾਅਦ ਉਸ ਨੂੰ ਚੰਗੀ ਤਰ੍ਹਾਂ ਉੱਪਰੋਂ ਫੋਲਡ ਕਰਕੇ ਪੂਰਾ ਸੈੱਟ ਕਰ ਲੈਣਾ ਹੈ। ਸੈੱਟ ਕਰਨ ਤੋਂ ਬਾਅਦ ਜਿੱਥੋਂ ਤੁਸੀਂ ਸ਼ੇਪ ਸੈੱਟ ਕਰਨੀ ਚਾਹੁੰਦੇ ਹੋ ਉੱਥੋਂ ਆਪਾਂ ਨੇ ਲੜ ਨੂੰ ਸੈੱਟ ਕਰ ਲੈਣਾ ਹੈ। ਉੱਥੋਂ ਆਪਾਂ ਨੇ ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰ ਲੈਣਾ ਹੈ। ਉਸ ਤੋਂ ਬਾਅਦ ਜਿਹੜਾ ਬਾਜ ਦੀ ਮਦਦ ਨਾਲ ਆਪਣੇ ਜਿਹੜੇ ਪੇਚਾਂ 'ਚ ਆਪਾਂ ਨੇ ਪੇਚਾਂ 'ਚ ਬਾਜ ਦੀ ਮਦਦ ਨਾਲ ਆਪਾਂ ਨੇ ਸਫਾਈ ਕਰ ਲੈਣੀ ਹੈ। ਜਿਹੜਾ ਪੇਚਾਂ ਦਾ ਫਾਸਲਾ ਉਹ ਬਰਾਬਰ ਰੱਖਣਾ ਹੈ ਅਤੇ ਮੋਟਾਈ ਬਰਾਬਰ ਰੱਖਣੀ ਹੈ। ਜਿਹੜਾ ਆਪਾਂ ਨੇ ਬਾਜ ਫੇਰਨਾ, ਫਰੰਟ ਤੋਂ ਲੈ ਕੇ ਨੋਕ ਤੋਂ ਲੈ ਕੇ ਬੈਕ ਤੱਕ ਚੰਗੀ ਤਰ੍ਹਾਂ ਫੇਰਨਾ ਹੈ, ਜਿਸ ਨਾਲ ਆਪਣੀ ਫਰੰਟ ਤੋਂ ਲੈ ਕੇ ਬੈਕ ਤੱਕ ਚੰਗੀ ਤਰ੍ਹਾਂ ਸਫਾਈ ਹੋ ਜਾਵੇ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਜਿਹੜਾ ਆਪਾਂ ਨੇ ਅਗਲਾ ਲੜ ਲਗਾਉਣਾ, ਇਹ ਲੜ ਆਪਾਂ ਸਿੰਗਲ ਲਗਾਵਾਂਗੇ। ਇਹ ਆਪਾਂ ਨੇ ਇਸ ਕਰਕੇ ਸਿੰਗਲ ਲਗਾਇਆ ਸੀ, ਇਹ ਪਹਿਲਾ ਤੇ ਆਪਾਂ ਨੇ ਜਿਹੜਾ ਆਖਰੀ ਲੜ ਇਹ ਆਪਾਂ ਸਿੰਗਲ ਲਗਾਵਾਂਗੇ, ਕਿਉਂਕਿ ਜਿਹੜੇ ਪਹਿਲੇ ਲੜ 'ਚ ਉਹ ਵੀ ਕੱਪੜਾ ਜਿਹੜਾ ਘੱਟ ਹੁੰਦਾ ਅਤੇ ਜਿਹੜਾ ਆਖਰੀ ਲੜ ਹੁੰਦਾ ਇੱਥੇ ਆ ਕੇ ਵੀ ਆਪਣਾ ਕੱਪੜਾ ਜਿਹੜਾ ਪਤਲਾ ਹੋ ਜਾਂਦਾ। ਇਸ ਕਾਰਨ ਆਪਾਂ ਤੁਸੀਂ ਡਬਲ ਵੀ ਲਗਾ ਸਕਦੇ ਹੋ, ਜਿਵੇਂ ਤੁਸੀਂ ਲਗਾਉਣਾ ਚਾਹੁੰਦੇ ਹੋ ਉੱਕਣ ਲਗਾ ਸਕਦੇ ਹੋ, ਪਰ ਅਸੀਂ ਸਿੰਗਲ ਲਗਾਇਆ ਕਿਉਂਕਿ ਇੱਥੇ ਆ ਕੇ ਲੜ ਆਪਣਾ ਜਿਹੜਾ ਪਤਲਾ ਹੋ ਜਾਂਦਾ। ਇਸ ਕਰਕੇ ਉਹਨੂੰ ਆਪਾਂ ਇੱਕ ਵਾਰ ਫੋਲਡ ਕਰਕੇ ਦੂਜੀ ਵਾਰ ਫੋਲਡ ਕਰਕੇ ਜਿੰਨੇ ਆਪਣੇ ਬਾਕੀ ਸਾਰੇ ਪੇਚਾਂ ਦੀ ਮੋਟਾਈ ਹੋਊ ਉਨੀ ਆਪਾਂ ਨੇ ਮੋਟਾਈ ਰੱਖ ਕੇ, ਜਿੰਨੀ ਚੌੜਾਈ ਤੁਸੀਂ ਰੱਖਣੀ ਚਾਹੁੰਦੇ ਹੋ ਉਨੀ ਚੌੜਾਈ ਰੱਖ ਕੇ ਆਪਾਂ ਨੇ ਲੜ ਨੂੰ ਲਗਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ।
ਜੇ ਇੱਥੇ ਤੱਕ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਇਹ ਚੈਨਲ ਬਹੁਤ ਉਹਨਾਂ ਵੀਰਾਂ ਤੱਕ ਪਹੁੰਚ ਸਕੇ ਜਿਨ੍ਹਾਂ ਵੀਰਾਂ ਨੂੰ ਪੱਗ ਬੰਨ੍ਹਣੀ ਵਧੀਆ ਲੱਗਦੀ ਹੈ, ਉਹ ਪਰ ਸਿੱਖਣਾ ਚਾਹੁੰਦੇ ਨੇ। ਉਹ ਸਾਡੇ ਚੈਨਲ ਤੋਂ ਵੀਡੀਓ ਦੇਖ ਕੇ ਜਿਹੜੇ ਆਪਣੇ ਪੱਗ ਵੱਲ ਹੋਰ ਮੋਟੀਵੇਟ ਹੋ ਸਕਣ ਅਤੇ ਪੱਗ ਨੂੰ ਸਿੱਖ ਸਕਣ। ਚੰਗੀ ਤਰ੍ਹਾਂ ਆਪਾਂ ਨੇ ਸ਼ੇਪ ਸੈੱਟ ਕਰਕੇ ਆਪਾਂ ਨੇ ਲਗਾ ਦੇਣਾ ਹੈ। ਸਾਰੇ ਜਿਹੜੇ ਆਪਣੇ ਪੇਚ ਹੋਣਗੇ, ਉਹਨਾਂ ਨੂੰ ਨੋਕ ਤੋਂ ਆਪਾਂ ਨੇ ਸੈੱਟ ਕਰ ਲੈਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਜਿਹੜਾ ਕਲਗੀ ਲੜ ਲਗਾਉਣਾ, ਉਹ ਆਪਾਂ ਨੇ ਆਪਣੀ ਜਿਹੜੀ ਨੱਕ ਦੀ ਸੇਧ 'ਚ ਲਗਾਉਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਕਲਗੀ ਲੜ ਲਗਾਉਣਾ, ਲੜ ਨੂੰ ਚੰਗੀ ਤਰ੍ਹਾਂ ਆਪਾਂ ਨੇ ਬੈਕ ਤੋਂ ਪਿੰਚ ਕਰ ਲੈਣਾ ਹੈ। ਜਿਹੜੇ ਲੜ ਦੀ ਆਪਾਂ ਨੇ ਇੱਕ ਟਾਈਪ ਦੀ ਪੂਣੀ ਬਣਾ ਕੇ ਅੱਧਾ ਹਾਫ ਤੋਂ ਉੱਪਰੋਂ ਫੋਲਡ ਕਰਾਉਣਾ, ਹਾਫ ਥੱਲੋਂ ਫੋਲਡ ਕਰਕੇ ਇੱਕ ਟਾਈਪ ਦੀ ਆਪਾਂ ਪੂਣੀ ਬਣਾ ਕੇ ਥੱਲੋਂ ਖਿੱਚ ਕੇ ਤੇ ਉੱਪਰੋਂ ਚੰਗੀ ਤਰ੍ਹਾਂ ਸਾਫ਼ ਕਰਕੇ ਆਪਣੇ ਲੜ ਨੂੰ ਲਗਾਉਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਉਸ ਤੋਂ ਬਾਅਦ ਬਾਜ ਦੀ ਮਦਦ ਨਾਲ ਆਪਾਂ ਨੇ ਸੈੱਟ ਕਰ ਲੈਣਾ ਲੜ ਨੂੰ। ਲੜ ਦੇ ਉੱਪਰ ਵਲ ਹੋਣਗੇ, ਉਹ ਕੱਢ ਲੈਣੇ, ਜਿਹੜੇ ਲੜ 'ਚ ਵਲ ਹੋਣਗੇ, ਉਹ ਕੱਢ ਲੈਣੇ। ਲੜ ਨੂੰ ਚੰਗੀ ਤਰ੍ਹਾਂ ਪੱਗ ਪੈਨ ਦੇ ਥੱਲੇ ਲਿਜਾ ਕੇ ਆਪਾਂ ਨੇ ਘੁਮਾ ਕੇ ਲੜ ਦੀ ਇੱਕ ਟਾਈਪ ਦੀ ਕਲਗੀ ਬਣਾ ਕੇ ਆਪਾਂ ਨੇ ਜਿਹੜਾ ਪੰਜਵਾਂ ਤੇ ਛੇਵਾਂ ਪੇਚ ਉੱਤੇ ਬੇਸ ਦੇ ਵਿੱਚ ਜਿਹੜੀ ਜਗ੍ਹਾ ਹੋਊਗੀ, ਉੱਥੇ ਆਪਾਂ ਨੇ ਦੱਬ ਦੇਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਚੰਗੀ ਤਰ੍ਹਾਂ ਆਪਣਾ ਉਸ ਤੋਂ ਬਾਅਦ ਜਿਹੜਾ ਸਿਰ ਢੱਕਣਾ, ਸਿਰ ਢੱਕਣ ਲਈ ਦੋਨਾਂ ਪੱਲਿਆਂ ਨੂੰ ਬਰਾਬਰ ਕਰਕੇ ਆਪਾਂ ਨੇ ਚੰਗੀ ਤਰ੍ਹਾਂ ਸਿਰ ਨੂੰ ਢੱਕ ਲੈਣਾ ਹੈ। ਉਸ ਤੋਂ ਬਾਅਦ ਜਿਹੜਾ ਬੈਕ ਵਾਲਾ ਲੜ ਲਗਾਉਣਾ, ਲੜ ਨੂੰ ਚੰਗੀ ਤਰ੍ਹਾਂ ਦੋਨਾਂ ਪਾਸਿਆਂ ਤੋਂ ਸਾਫ਼ ਕਰਕੇ ਲਗਾ ਦੇਣਾ ਹੈ। ਉਸ ਤੋਂ ਬਾਅਦ ਆਪਾਂ ਨੇ ਦੇਖਣਾ ਹੈ ਕਿ ਆਪਣੇ ਜਿਹੜੇ ਅੱਖਾਂ 'ਤੇ ਉਹ ਪੱਗ ਬਰਾਬਰ ਹੋਊਗੀ, ਜਿੱਧਰਲੇ ਪਾਸੇ ਆਪਣੀ ਪੱਗ ਵੱਧ ਜਾਂ ਘੱਟ ਹੋਊਗੀ। ਆਪਾਂ ਨੇ ਜਿਵੇਂ ਹੁਣ ਆਪਣੀ ਇੱਧਰ ਜਿਹੜਾ ਆਪਣੇ ਰਾਈਟ ਸਾਈਡ 'ਤੇ ਪੇਚ ਲਗਾਏ ਨੇ, ਉੱਧਰੋਂ ਪੱਗ ਵੱਧ ਆ, ਉੱਥੋਂ ਚੱਕ ਕੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।